ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਮੇਰੀਆਂ ਭੈਣਾਂ ਨੂੰ ਗੁਜ਼ਾਰਿਸ਼ ਹੈ, ਜਿਹੜੀਆਂ ਭੈਣਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਦੋਨੇ ਹੱਥ ਜੋੜ ਕੇ ਭੈਣਾਂ ਨੂੰ ਬੇਨਤੀ ਹੈ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ 'ਚ ਸਾਰੇ ਜਿਹੜੇ ਕਲਰ ਹੈ ਸੂਟਾਂ ਦੇ ਆਪਾਂ ਦਿਖਾਉਂਦੇ ਹਾਂ ਹਨਾ, ਵੱਖ-ਵੱਖ ਵੈਰਾਈਟੀ ਵਾਲੀਆਂ ਜਿਹੜੀ ਵੀਡੀਓਜ਼ ਲੈ ਕੇ ਆਉਂਦੇ ਹਾਂ, ਤਾਂ ਕਿ ਸਾਰੀਆਂ ਤੁਸੀਂ ਦੇਖ ਸਕੋ। ਔਰ ਮੇਰੀਆਂ ਭੈਣਾਂ ਨੂੰ ਇੱਕ ਹੋਰ ਬੇਨਤੀ ਹੈ ਜੀ, ਜਿਹੜੀਆਂ ਭੈਣਾਂ ਸ਼ਾਪ 'ਤੇ ਵਿਜ਼ਿਟ ਕਰਨਾ ਚਾਹੁੰਦੀਆਂ ਨੇ, ਉਹ ਪਲੀਜ਼ ਆ ਕੇ ਬੁਢਲਾਡਾ ਸ਼ਹਿਰ ਵਿੱਚ ਪਹੁੰਚ ਕੇ ਫੋਨ ਕਰ ਲਿਆ ਕਰਨ, ਉੱਥੋਂ ਮੈਂ ਤੁਹਾਨੂੰ location ਜਿਹੜੀ ਆਪਣੀ ਸਮਝਾ ਦਾਂਗੀ। ਆਪਣੀ ਜਿਹੜੀ location ਹੈ ਜੀ, ਆਪਾਂ ਬੈਠੇ ਹਾਂ ਬੁਢਲਾਡਾ district Mansa ਦੇ ਵਿੱਚ। ਜਦੋਂ ਆਪਾਂ ਬੁਢਲਾਡਾ ਤੋਂ ਜੀ ਬੋਹਾ ਸਾਈਡ ਜਾਂਦੇ ਹਾਂ ਤਾਂ ਪੰਪ ਆਉਂਦਾ ਜੀ ਇੱਕ, ਮਤਲਬ ਪੁਲ ਕ੍ਰਾਸ ਕਰਨ ਤੋਂ ਬਾਅਦ ਨੀਚੇ ਉਤਰ ਕੇ ਇੱਕ ਪੰਪ ਆਉਂਦਾ ਜੀ, ਪੰਪ ਵਾਲੀ ਸਾਈਡ ਹੀ ਸੜਕ ਦੇ ਉੱਤੇ ਆਪਣੀ ਸ਼ਾਪ ਹੈ ਜੀ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਜਾਰਜਟ ਵਰਕ ਵਾਲੇ ਸੂਟ ਲੈ ਕੇ ਆਏ ਜੀ। ਜਿੱਦਾਂ ਆਪਣੀ ਕਾਟਨ ਦੀ ਸੀਰਤ ਆਈ ਸੀ, ਕਾਟਨ ਦੀ ਸੀਰਤ ਕਲੈਕਸ਼ਨ ਆਈ ਸੀ, ਉਸੇ ਤਰ੍ਹਾਂ ਆਪਾਂ ਲੈ ਕੇ ਆਏ ਜੀ ਜਾਰਜਟ ਦੇ ਉੱਤੇ। ਆਰੀ ਵਰਕ ਹੋਏਗਾ ਜੀ ਜਾਰਜਟ ਦੇ ਉੱਤੇ, ਫੁੱਲ ਸੂਟ ਦੇ ਉੱਤੇ ਆਰੀ ਵਰਕ ਕੀਤਾ ਹੈ ਜੀ। ਨਾਲ ਹੈਗੀ ਹੈ ਜੀ ਪਲੇਨ ਮਸਲੀਨ ਦੀ ਹੈਗੀ ਹੈ ਬਾਟਮ, ਮਜੰਟਾ ਕਲਰ ਹੈ ਜੀ। ਜਿਹੜੀ ਬਾਟਮ ਹੈ ਬਿਲਕੁਲ ਟੋਨ ਮੈਚ ਕਰਦੀ ਹੈ। ਇਹ ਵੀਡੀਓ ਦੇ ਵਿੱਚ ਥੋੜਾ ਜਿਹਾ ਕਲਰ ਵੱਖ ਲੱਗ ਰਿਹਾ, ਪਰ ਵੱਖ ਨਹੀਂ ਹੈ, ਕਲਰ ਅਲੱਗ ਨਹੀਂ ਹੈ, ਬਿਲਕੁਲ ਡਿਟੋ ਸੇਮ ਕਲਰ ਦੀ ਬਾਟਮ ਹੈ ਜੀ। ਨਾਲ ਸ਼ਰਟ ਦਾ ਸਟੱਫ ਰਹੇਗਾ ਢਾਈ ਮੀਟਰ, ਬਾਟਮ ਦਾ ਸਟੱਫ ਵੀ ਰਹੇਗਾ ਜੀ ਢਾਈ ਮੀਟਰ। ਔਰ ਇਹ ਜਿਹੜਾ ਸਟੱਫ ਹੈ ਜੀ ਜਾਰਜਟ ਹੈ, ਐਮਬਰਾਇਡਰਡ ਸ਼ਰਟ ਹੈ ਜੀ, ਉੱਪਰ ਐਮਬਰਾਇਡਰੀ ਕੀਤੀ ਹੋਈ ਹੈ ਸ਼ਰਟ ਦੇ ਉੱਪਰ, ਐਮਬਰਾਇਡਰੀ ਕੀਤੀ ਹੋਈ ਹੈ ਜੀ ਸ਼ਰਟ ਦੇ ਉੱਪਰ, ਸਾਰੀ ਸ਼ਰਟ ਦੇ ਉੱਪਰ ਇੱਦਾਂ ਐਮਬਰਾਇਡਰੀ ਕੀਤੀ ਹੋਈ ਹੈ। ਬਹੁਤ ਸੋਹਣਾ ਇਹ ਜਿਹੜਾ ਸਟੱਫ ਰਹਿਣ ਵਾਲਾ ਹੈ ਜੀ, ਜਾਰਜਟ ਦਾ ਐਮਬਰਾਇਡਰੀ ਵਾਲਾ ਸਟੱਫ ਹੈ ਜੀ। ਨਾਲ ਪਲੇਨ ਹੈਗੀ ਹੈ ਇਹਦੇ ਨਾਲ ਬਾਟਮ, ਔਰ ਬਾਟਮ ਦਾ ਸਟੱਫ ਵੀ ਆਏਗਾ ਜੀ ਢਾਈ ਮੀਟਰ, ਮਸਲੀਨ ਦੀ ਬਾਟਮ ਹੈ ਜੀ, ਢਾਈ ਮੀਟਰ ਹੈਗਾ ਜਿਹੜਾ ਆਪਣੀ ਸ਼ਰਟ ਦਾ ਸਟੱਫ। ਔਰ ਪ੍ਰਾਈਸ ਰਹਿਣ ਵਾਲਾ ਹੈ ਜੀ ਇਹਦਾ ਸਿਰਫ ਤੇ ਸਿਰਫ ਗਿਆਰਾਂ ਸੌ ਰੁਪਏ ਦਾ ਪ੍ਰਾਈਸ ਰਹਿਣ ਵਾਲਾ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ ਸਕਰੀਨਸ਼ਾਟ ਲੈ ਲਵੋ। ਇਹਦੇ ਵਿੱਚ ਆਪਣੇ ਕੋਲੇ ਕਲਰ ਵੀ ਨੇ। ਇਹ ਸੀਗਾ ਜੀ ਇਹਦਾ ਫਸਟ ਕਲਰ ਜੋ ਕਿ ਮਜੰਟਾ ਟੋਨ ਦੇ ਵਿੱਚ ਸੀਗਾ। ਸੈਕਿੰਡ ਜਿਹੜਾ ਇਹਦਾ ਆਪਣਾ ਕਲਰ ਆਪਾਂ ਲੈ ਕੇ ਆਏ ਆ ਜੀ, ਸੈਕਿੰਡ ਕਲਰ ਹੈਗਾ ਜੀ ਇਹਦਾ ਬਲੈਕ ਦੇ ਵਿੱਚ, ਬਲੈਕ ਟੋਨ ਦੇ ਵਿੱਚ ਸੈਕਿੰਡ ਜਿਹੜਾ ਇਹਦਾ ਕਲਰ ਹੈ ਜੀ। ਬਹੁਤ ਸੋਹਣਾ ਜਿਹੜਾ ਇਹ ਕਲਰ ਰਹਿਣ ਵਾਲਾ ਹੈ, ਬਲੈਕ ਕਲਰ ਹੈ ਜੀ। ਜਾਰਜਟ ਸਟੱਫ ਹੈ ਜੀ, ਐਮਬਰਾਇਡਰੀ ਵਾਲਾ ਜਾਰਜਟ ਸਟੱਫ ਹੈ ਜੀ। ਜਿੱਦਾਂ ਕਾਟਨ ਤੇ ਸੀਰਤ ਆਈ ਸੀ ਜੀ, ਉਸੇ ਤਰ੍ਹਾਂ ਆਰੀ ਵਰਕ ਕੀਤਾ ਹੋਇਆ ਜੀ, ਜਾਰਜਟ ਸਟੱਫ ਰਹਿਣ ਵਾਲਾ। ਪ੍ਰਾਈਸ ਰਹੇਗਾ ਜੀ ਸਿਰਫ ਤੇ ਸਿਰਫ ਗਿਆਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਰਹਿਣ ਵਾਲਾ ਹੈ। ਬਲੈਕ ਕਲਰ ਦੀ ਨਾਲ ਪਲੇਨ ਬਾਟਮ ਹੈ ਮਸਲੀਨ ਦੀ, ਜਿਹੜੀ ਕਿ ਆਪਾਂ ਨਾਲ ਅਟੈਚ ਕੀਤੀ ਹੋਈ ਹੈ ਇਹਦੇ ਨਾਲ। ਇਹ ਇਹਦਾ ਸੀਗਾ ਜੀ ਸੈਕਿੰਡ ਕਲਰ।
ਥਰਡ ਜਿਹੜਾ ਇਸੇ ਸੇਮ ਡਿਜ਼ਾਈਨ ਦੇ ਵਿੱਚ ਕਲਰ ਹੈ ਜੀ ਔਰੇਂਜ, ਔਰੇਂਜ ਕਲਰ ਦੇ ਵਿੱਚ ਇਹ ਆਇਆ ਜੀ। ਥਰਡ ਕਲਰ ਹੈਗਾ ਆਪਣਾ ਔਰੇਂਜ ਕਲਰ ਹੈ। ਜਿਹੜੀਆਂ ਭੈਣਾਂ ਵੀ ਔਰੇਂਜ ਕਲਰ ਦੇਖੋ ਤੁਸੀਂ ਕਿੰਨਾ ਪਿਆਰਾ ਔਰੇਂਜ ਕਲਰ ਹੈ ਜੀ। ਡੱਲ ਔਰੇਂਜ ਕਲਰ ਹੈ, ਬ੍ਰਾਈਟ ਆ ਰਿਹਾ ਵੀਡੀਓ ਦੇ ਵਿੱਚ, ਬ੍ਰਾਈਟ ਨਹੀਂ ਹੈਗਾ ਜੀ। ਡੱਲ ਵਾਲਾ ਮਤਲਬ ਔਰੇਂਜ ਹੈ ਜੀ, ਥੋੜ੍ਹਾ ਜਿਹਾ ਜਿੱਦਾਂ ਹੁੰਦਾ ਨਾ ਇੱਕ ਥੋੜ੍ਹਾ ਜਿਹਾ ਬ੍ਰਾਈਟ ਹੁੰਦਾ ਜੀ, ਥੋੜ੍ਹਾ ਜਿਹਾ ਇੱਕ ਡਲਨੈਸ ਤੇ ਹੁੰਦਾ, ਡਲਨੈਸ ਤੇ ਔਰੇਂਜ ਹੈ ਜੀ। ਜ਼ਿਆਦਾ ਭੜਕੀਲਾ ਜਿਹਾ ਕਲਰ ਨਹੀਂ ਹੈਗਾ ਜਿੱਦਾਂ ਆ ਰਿਹਾ ਵੀਡੀਓ ਦੇ ਵਿੱਚ, ਉਹ ਉੱਦਾਂ ਦਾ ਕਲਰ ਨਹੀਂ ਹੈਗਾ। ਜਾਰਜਟ ਦਾ ਸੂਟ ਰਹਿਣ ਵਾਲਾ ਹੈ ਜੀ, ਐਮਬਰਾਇਡਰਡ ਸਟੱਫ ਹੈ, ਸ਼ਰਟ ਢਾਈ ਮੀਟਰ, ਬਾਟਮ ਢਾਈ ਮੀਟਰ। ਪ੍ਰਾਈਸ ਰਹੇਗਾ ਜੀ ਗਿਆਰਾਂ ਸੌ ਰੁਪਏ, ਗਿਆਰਾਂ ਸੌ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਔਰ ਜਿਹੜਾ ਇਹਦਾ ਇਹਨਾਂ ਦੀ ਲੈਂਥ ਰਹੇਗੀ ਜੀ ਬਾਟਮ ਦੀ ਢਾਈ ਮੀਟਰ, ਪਣਾ ਇਹਦਾ ਨਾਰਮਲ ਪਣੇ ਦਾ ਇਹ ਸੂਟ ਆਏਗਾ। ਬਹੁਤ ਸੋਹਣਾ ਇਹ ਸਟੱਫ ਹੈ ਜੀ ਜਾਰਜਟ ਦਾ, ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ। ਇਹ ਸੀਗਾ ਇਹਦਾ ਥਰਡ ਕਲਰ। ਇਹ ਸੇਮ ਡਿਜ਼ਾਈਨ ਦੇ ਵਿੱਚ ਤਿੰਨ ਕਲਰਾਂ ਦੇ ਵਿੱਚ ਆਪਣੇ ਕੋਲੇ ਸਟਾਕ ਆਇਆ ਜੀ ਇਹ। ਔਰ ਨੈਕਸਟ ਜਿਹੜਾ ਡਿਜ਼ਾਈਨ ਹੈਗਾ ਜੀ, ਉਹ ਹੈਗਾ ਆਪਣਾ ਥੋੜਾ ਡਿਫਰੈਂਟ ਹੈ, ਪੈਰਟ ਕਲਰ ਦੇ ਵਿੱਚ ਜਿਹੜੀ ਇਹਦਾ ਟੋਨ ਹੈ ਜੀ, ਪੈਰਟ ਕਲਰ ਦੀ ਨਾਲ ਬਾਟਮ ਮੈਚ ਕੀਤੀ ਹੈ। ਪੈਰਟ ਕਲਰ ਵੀ ਥੋੜਾ ਡਾਰਕ ਆ ਰਿਹਾ ਵੀਡੀਓ ਦੇ ਵਿੱਚ, ਲਾਈਟ ਪੈਰਟ ਕਲਰ ਹੈ, ਮਹਿੰਦੀ ਪੈਰਟ ਹੈ ਜੀ, ਬਹੁਤ ਸੋਹਣੀ ਟੋਨ ਹੈ। ਔਰ ਵੀਡੀਓ ਦੇ ਵਿੱਚ ਥੋੜਾ ਜਿਹਾ ਬ੍ਰਾਈਟਨੈਸ ਤੇ ਆ ਰਿਹਾ ਹੈ ਕਲਰ, ਥੋੜਾ ਜਿਹਾ ਡਾਰਕ ਆ ਰਿਹਾ ਹੈ, ਇੰਨਾ ਡਾਰਕ ਕਲਰ ਨਹੀਂ ਹੈਗਾ। ਔਰ ਆਰੀ ਵਰਕ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਸਾਰੇ ਸਟੱਫ ਨੂੰ। ਫਰੰਟ ਬੈਕ ਇਹਦਾ ਸਾਰਾ ਜੀ ਆਰੀ ਵਰਕ ਨਾਲ ਇਹਦੇ ਉੱਤੇ ਐਮਬਰਾਇਡਰੀ ਕੀਤੀ ਹੋਈ ਹੈ। ਪ੍ਰਾਈਸ ਰਹੇਗਾ ਜੀ ਇਹਦਾ ਸਿਰਫ ਤੇ ਸਿਰਫ ਗਿਆਰਾਂ ਸੌ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ ਲੈ ਸਕਦੀਆਂ ਨੇ। ਨੈਕਸਟ ਜਿਹੜਾ ਕਲਰ ਹੈਗਾ ਜੀ ਮਜੰਟਾ, ਸੇਮ ਡਿਜ਼ਾਈਨ ਦੇ ਵਿੱਚ, ਇਸ ਡਿਜ਼ਾਈਨ ਦੇ ਵਿੱਚ ਦੋ ਕਲਰ ਨੇ ਜੀ, ਪੈਰਟ ਔਰ ਮਜੰਟਾ। ਮਜੰਟਾ ਕਲਰ ਦੀ ਵੀ ਨਾਲ ਹੈਗੀ ਹੈ ਜੀ ਮਸਲੀਨ ਦੀ ਬਾਟਮ। ਬਹੁਤ ਸੋਹਣਾ ਮਜੰਟਾ ਕਲਰ ਹੈ ਜੀ, ਨਾਲ ਮਸਲੀਨ ਦੀ ਹੈਗੀ ਹੈ ਬਾਟਮ। ਐਮਬਰਾਇਡਰਡ ਸ਼ਰਟ ਹੈ ਜੀ, ਨਾਲ ਐਮਬਰਾਇਡਰੀ ਕੀਤੀ ਹੋਈ ਹੈ ਸ਼ਰਟ ਦੇ ਉੱਤੇ, ਆਰੀ ਵਰਕ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਬਹੁਤ ਸੋਹਣਾ ਕਲਰ ਰਹਿਣ ਵਾਲਾ ਹੈ ਜੀ। ਪ੍ਰਾਈਸ ਰਹੇਗਾ ਗਿਆਰਾਂ ਸੌ ਰੁਪਏ। ਲਾਸਟ ਜਿਹੜਾ ਕਲਰ ਹੈਗਾ ਜੀ ਪਰਪਲ ਕਲਰ ਹੈ। ਸੇਮ ਡਿਜ਼ਾਈਨ ਦੇ ਵਿੱਚ ਇਹ ਆਪਣੇ ਕੋਲੇ ਤਿੰਨ ਡਿਜ਼ਾਈਨ ਆਏ ਨੇ ਜੀ ਅਲੱਗ-ਅਲੱਗ ਕਲਰਾਂ ਦੇ ਵਿੱਚ ਇਹ ਆਪਣੇ ਕੋਲੇ ਸਟਾਕ ਆਇਆ। ਪਰਪਲ ਕਲਰ ਹੈ ਜੀ, ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਰਹੇਗਾ ਜੀ ਸਿਰਫ ਤੇ ਸਿਰਫ ਗਿਆਰਾਂ ਸੌ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ। ਸਟੱਫ ਬਹੁਤ ਪਿਆਰਾ ਜੀ ਇਹ ਜਿਹੜਾ ਸਟੱਫ ਜਾਰਜਟ ਸਟੱਫ ਹੈ ਜੀ। ਵਿਦਆਊਟ ਲਾਈਨਿੰਗ ਇਹ ਸਟੱਫ ਨਹੀਂ ਬਣੂਗਾ, ਸਿੰਪਲ ਲਾਈਨਿੰਗ ਵੀ ਇਹ 'ਤੇ ਯੂਜ਼ ਹੋਊਗੀ ਜੀ, ਕੋਈ ਟਾਫਟੇ ਦੀ ਲੋੜ ਨਹੀਂ ਹੈ। ਵਿਦਆਊਟ ਲਾਈਨਿੰਗ ਇਹ ਨਹੀਂ ਬਣੂਗਾ ਜੀ, ਵਿਦ ਲਾਈਨਿੰਗ ਹੀ ਇਹ ਸਟਿਚ ਕਰਵਾਇਆ ਜਾਊਗਾ। ਜਿਹੜੀ ਇਹਦੀ ਬਾਟਮ ਹੈ ਜੀ, ਉਹ ਵਿਦਆਊਟ ਲਾਈਨਿੰਗ ਤੁਸੀਂ ਯੂਜ਼ ਕਰ ਸਕਦੇ ਹੋ। ਬਾਟਮ ਹੈ ਜਿਹੜੀ ਉਹ ਵਿਦਆਊਟ ਲਾਈਨਿੰਗ ਬਣ ਸਕਦੀ ਹੈ। ਔਰ ਇਹਦੇ ਵਿੱਚ ਆਪਣੇ ਕੋਲੇ ਜਿਹੜੇ ਮੈਂ ਤੁਹਾਨੂੰ ਦਿਖਾਏ ਨੇ ਜੀ, ਡਿਫਰੈਂਟ ਡਿਫਰੈਂਟ ਡਿਜ਼ਾਈਨ ਆਏ ਨੇ ਔਰ ਅਲੱਗ-ਅਲੱਗ ਕਲਰਾਂ ਦੇ ਵਿੱਚ ਇਹ ਡਿਜ਼ਾਈਨ ਆਪਣੇ ਕੋਲੇ ਰੀਸਟਾਕ ਹੋਇਆ।
ਫਸਟ ਮੈਂ ਤੁਹਾਨੂੰ ਹਨਾ ਦੁਬਾਰਾ ਤੋਂ ਦਿਖਾ ਦਿੰਨੀ ਆ ਜੀ, ਪਰਪਲ ਹੈ, ਉਸ ਤੋਂ ਬਾਅਦ ਮਜੰਟਾ ਹੈ ਔਰ ਇਸ ਤੋਂ ਬਾਅਦ ਜੀ ਪੈਰਟ। ਇਹ ਤਿੰਨ ਕਲਰਾਂ ਦੇ ਵਿੱਚ ਆਪਣੇ ਕੋਲੇ ਮਤਲਬ ਇਹ ਡਿਜ਼ਾਈਨ ਆਇਆ ਜੀ। ਦੇਖੋ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ ਸਕਰੀਨਸ਼ਾਟ ਲੈ ਲਓ। ਪੈਰਟ ਹੈ ਜੀ, ਮਜੰਟਾ ਹੈ ਔਰ ਇੱਕ ਹੈਗਾ ਜੀ ਪਰਪਲ। ਪਹਿਲਾਂ ਇਹ ਸੂਟ ਆਪਣੇ ਕੋਲੇ ਵੂਮੇਡ ਸਟੱਫ ਦੇ ਆਏ ਸੀ ਜੀ, ਨਾਲ ਜਾਰਜਟ ਐਮਬਰਾਇਡਰਡ ਸ਼ਰਟ ਸੀ, ਨਾਲ ਜਾਰਜਟ ਦਾ ਦੁਪੱਟਾ ਸੀ ਔਰ ਨਾਲ ਮਸਲੀਨ ਦੀ ਬਾਟਮ ਸੀ, ਤੇ ਉਹ ਸੀਗੇ ਸੂਟ ਆਪਣੇ ਉੱਨੀ ਸੌ ਦੋ ਹਜ਼ਾਰ ਦੀ ਰੇਂਜ ਦੇ ਵਿੱਚ। ਪਰ ਇਹ ਸੂਟ ਸਿਰਫ ਤੇ ਸਿਰਫ ਗਿਆਰਾਂ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲੇਗਾ ਜੀ। ਵਿਦਆਊਟ ਦੁਪੱਟਾ ਸੂਟ ਰਹੇਗਾ ਜੀ। ਦੁਪੱਟੇ ਆਪਣੇ ਕੋਲੇ ਅਵੇਲੇਬਲ ਹੈ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਦੁਪੱਟੇ ਲੈ ਸਕਦੀਆਂ ਨੇ। ਤਿੰਨ ਕਲਰਾਂ ਦੇ ਵਿੱਚ ਇਹ ਡਿਜ਼ਾਈਨ ਆਪਣੇ ਕੋਲੇ ਤੁਹਾਨੂੰ ਮਿਲ ਜੂਗਾ ਜੀ। ਇੱਕ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਨੇ, ਇੱਕ ਹੈਗਾ ਪਰਪਲ, ਸੈਕਿੰਡ ਹੈਗਾ ਜੀ ਮਜੰਟਾ ਔਰ ਥਰਡ ਹੈਗਾ ਆਪਣਾ ਜਿਹੜਾ ਪੈਰਟ ਸ਼ੇਡ ਹੈ ਜੀ। ਔਰ ਨੈਕਸਟ ਜਿਹੜਾ ਡਿਜ਼ਾਈਨ ਹੈਗਾ ਜੀ, ਮੈਂ ਤੁਹਾਨੂੰ ਦਿਖਾਇਆ ਸੀਗਾ ਔਰੇਂਜ ਸ਼ੇਡ, ਉਹਦੇ ਵਿੱਚ ਮਿਲੇਗਾ ਜੀ ਇੱਕ। ਐਮਬਰਾਇਡਰੀ ਸੇਮ ਰਹੇਗੀ ਜੀ, ਸਟੱਫ ਸੇਮ ਰਹੇਗਾ, ਬਾਟਮ ਦਾ, ਸ਼ਰਟ ਦਾ ਸਟੱਫ ਬਿਲਕੁਲ ਸੇਮ ਹੈ। ਇਹ ਸੀਗਾ ਜੀ ਇਹਦਾ ਫਸਟ ਕਲਰ ਜਿਹੜਾ ਔਰੇਂਜ ਕਲਰ ਹੈ ਜੀ, ਸੈਕਿੰਡ ਹੈਗਾ ਮਜੰਟਾ ਕਲਰ ਹੈ ਔਰ ਥਰਡ ਕਲਰ ਹੈਗਾ ਜਿਹੜਾ ਇਹਦਾ ਬਲੈਕ ਕਲਰ ਹੈ। ਤਿੰਨ ਕਲਰਾਂ ਦੇ ਵਿੱਚ ਤੁਹਾਨੂੰ ਇਹ ਡਿਜ਼ਾਈਨ ਮਿਲ ਜਾਏਗਾ ਜੀ। ਜਿਹੜੀ ਭੈਣ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਲੈਣਾ ਚਾਹੁੰਦੀ ਹੈ ਡਿਜ਼ਾਈਨ, ਤੁਸੀਂ ਲੈ ਸਕਦੇ ਹੋ। ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਜਿਹੜੇ ਇਹ ਸੂਟ ਆਪਣੇ ਕੋਲੇ ਆਏ ਨੇ ਜੀ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ ਤੁਸੀਂ ਇਹਨਾਂ ਦੇ ਵਿੱਚੋਂ ਲੈ ਸਕਦੇ ਹੋ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਦੇਵਾਂ ਜੀ ਟੈਬੀ ਦੇ ਕੁਛ ਕੁ ਪ੍ਰਿੰਟ ਨੇ ਜਿਹੜੇ ਆਪਣੇ ਕੋਲੇ ਨਵੇਂ ਵੀ ਆਏ ਸੀ, ਬਟ ਸੇਲ ਵੀ ਹੋ ਗਏ ਨੇ, ਵਿੱਚੋਂ ਥੋੜ੍ਹੇ ਜਿਹੇ ਰਹਿ ਗਏ ਨੇ। ਗਿਆਰਾਂ ਸੌ ਰੁਪਿਆ ਹੀ ਟੈਬੀ ਦਾ ਰੇਟ ਹੈ ਜੀ, ਗਿਆਰਾਂ ਸੌ ਰੁਪਿਆ ਆਪਾਂ ਇਹਨਾਂ ਦਾ ਰੇਟ ਰੱਖਿਆ। ਬਹੁਤ ਹੀ ਰੀਜ਼ਨੇਬਲ ਜਿਹੇ ਪ੍ਰਾਈਸ 'ਤੇ ਆਪਾਂ ਇਹ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਹਾਂ, ਹੁਣ ਮੈਂ ਤੁਹਾਨੂੰ ਟੈਬੀ ਦੇ ਸੂਟ ਦਿਖਾਉਂਦੇ ਹਾਂ ਜੀ ਜਿਹੜੇ ਆਪਣੇ ਕੋਲੇ ਪਏ ਆ। ਜਿੱਦਾਂ ਇਹ ਸੂਟ ਸੀਗਾ ਜੀ ਟੈਬੀ ਦਾ, ਟੈਬੀ ਦੀ ਸ਼ਰਟ ਹੈ, ਨਾਲ ਮਸਲੀਨ ਦੀ ਬਾਟਮ ਹੈ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ ਲੈ ਸਕਦੀਆਂ ਨੇ। ਸੈਕਿੰਡ ਹੈਗਾ ਜੀ ਮਸਟਰਡ ਟੋਨ ਦੇ ਵਿੱਚ, ਆਪਾਂ ਪਹਿਲਾਂ ਵੀ ਇਹ ਸੂਟ ਤੁਹਾਨੂੰ ਦਿਖਾ ਚੁੱਕੇ ਹਾਂ ਜੀ। ਮਸਟਰਡ ਟੋਨ ਦੇ ਵਿੱਚ ਜਿਹੜਾ ਇਹ ਸੂਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਗਿਆਰਾਂ ਸੌ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਟੈਬੀ ਦੀ ਢਾਈ ਮੀਟਰ ਦੀ ਸ਼ਰਟ ਆਏਗੀ ਔਰ ਨਾਲ ਆਏਗੀ ਜੀ ਮਸਲੀਨ ਦੀ ਪਲੇਨ ਬਾਟਮ। ਔਰ ਇੱਕ ਡਿਜ਼ਾਈਨ ਇਹ ਨਿਊ ਆਇਆ ਸੀ ਜੀ ਆਪਣੇ ਕੋਲੇ ਟੈਬੀ ਦੇ ਵਿੱਚ, ਨਿਊ ਡਿਜ਼ਾਈਨ ਆਇਆ ਜੀ, ਨਾਲ ਇਹਦੇ ਗ੍ਰੀਨ ਕਲਰ ਦੀ ਪਲੇਨ ਬਾਟਮ ਹੈ। ਨਿਊ ਡਿਜ਼ਾਈਨ ਆਇਆ ਜੀ ਇਹ। ਆਪਣਾ ਜਿਹੜਾ ਬੇਸ ਰਹੇਗਾ ਜੀ ਸਕਿਨ ਟੋਨ ਦਾ, ਇਹਦਾ ਜਿਹੜਾ ਸਕਿਨ ਬੇਸ ਰਹੇਗਾ ਜੀ, ਉੱਪਰ ਗ੍ਰੀਨ ਕਲਰ ਨਾਲ ਇਹਦੇ ਪ੍ਰਿੰਟ ਬਣਿਆ ਹੋਇਆ ਜੀ। ਗ੍ਰੀਨ ਕਲਰ ਦਾ ਹੀ ਜਿਹੜੀ ਬਾਟਮ ਆਏਗੀ ਔਰ ਟੈਬੀ ਦਾ ਹੀ ਸ਼ਰਟ ਰਹੇਗੀ ਜੀ, ਮਸਲੀਨ ਦੀ ਬਾਟਮ ਰਹੇਗੀ, ਢਾਈ ਢਾਈ ਮੀਟਰ ਦੋਨਾਂ ਦੀ ਕੱਟ ਰਹੇਗੀ। ਪ੍ਰਾਈਸ ਰਹੇਗਾ ਜੀ ਗਿਆਰਾਂ ਸੌ ਰੁਪਏ। ਔਰ ਨੈਕਸਟ ਜਿਹੜਾ ਇਹਦਾ ਡਿਜ਼ਾਈਨ ਹੈ ਜੀ ਆਪਣੇ ਕੋਲੇ ਮਜੰਟਾ ਹੈ। ਇਹ ਆਪਣੇ ਕੋਲੇ ਲਾਸਟ ਸੂਟ ਬਾਕੀ ਹੈ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਇਸ ਤੋਂ ਬਾਅਦ ਨੈਕਸਟ ਸੂਟ ਹੈਗਾ ਜੀ ਪਿੰਕ ਕਲਰ ਦਾ, ਇਹਦੇ ਵਿੱਚ ਮਸਟਰਡ ਕਲਰ ਸੇਲ ਹੋ ਗਿਆ ਜੀ ਸਾਰਾ। ਪਿੰਕ ਕਲਰ ਤੇ ਔਰ ਗ੍ਰੀਨ ਕਲਰ ਦਾ ਇੱਕ ਇੱਕ ਸੂਟ ਬਾਕੀ ਹੈ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ ਇਹ ਸੂਟ ਵੀ ਲੈ ਸਕਦੀ ਹੈ। ਪ੍ਰਾਈਸ ਰਹੇਗਾ ਜੀ ਸਿਰਫ ਤੇ ਸਿਰਫ ਗਿਆਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਇਹਦੇ ਵਿੱਚ ਇੱਕ ਕਲਰ ਪਿੰਕ ਹੈ ਜੀ, ਇੱਕ ਕਲਰ ਹੈਗਾ ਗ੍ਰੀਨ, ਸੇਮ ਡਿਜ਼ਾਈਨ ਦੇ ਵਿੱਚ ਪਲੇਨ ਬਾਟਮ ਇਹਦੇ ਨਾਲ ਆਪਾਂ ਪੇਅਰ ਕੀਤੀ ਹੋਈ ਹੈ।
ਦੋ ਕਲਰਾਂ ਦੇ ਵਿੱਚ ਇਹ ਡਿਜ਼ਾਈਨ ਜਿਹੜਾ ਆਪਣੇ ਕੋਲੇ ਆਇਆ, ਬਲੈਕ ਤੇ ਮਹਿੰਦੀ, ਦੋ ਡਿਜ਼ਾਈਨ ਨੇ ਤੁਹਾਨੂੰ ਇਹ ਮਿਲ ਜਾਣਗੇ ਜੀ ਸੇਮ ਦੇ ਵਿੱਚ। ਔਰ ਮਸਟਰਡ ਡਿਜ਼ਾਈਨ ਜਿਹੜਾ ਮਸਟਰਡ ਵਾਲਾ ਆਪਣਾ ਸੇਲ ਹੋ ਗਿਆ ਸੀ, ਦੁਬਾਰਾ ਤੋਂ ਆ ਗਿਆ ਜੀ। ਲਾਸਟ ਸੂਟ ਬਾਕੀ ਹੈ ਹੁਣ ਫੇਰ ਇਹਦਾ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਏ ਨੇ ਜੀ ਟੈਬੀ ਦੇ ਸੂਟ ਔਰ ਜਾਰਜਟ ਦੇ ਸੂਟ ਦਿਖਾਏ ਨੇ। ਜਿਹੜੀ ਭੈਣ ਵੀ ਇਹ ਸੂਟ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਸਕਰੀਨ 'ਚ ਮੇਰਾ ਨੰਬਰ ਚੱਲ ਰਿਹਾ ਜੀ ਵੀਡੀਓ ਦੇ ਵਿੱਚ, ਆਪਣਾ ਆਰਡਰ ਬੁੱਕ ਕਰੋ ਔਰ ਸੋਹਣੇ ਸੋਹਣੇ ਸੂਟ ਤੁਸੀਂ ਆਪਣੇ ਬਣਾ ਕੇ ਪਾਓ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।